ਨਿਕਲੇ ਆਉਣ ਮੈਂ ਹੋਰ ਪੈਸਾ ਕਮਾਵਾਂ ਹੋਰ ਪੈਸਾ ਕਮਾਵਾਂ ਪਰ ਤੁਸੀਂ ਹਮੇਸ਼ਾ ਸੋਸਾਇਟੀ ਦੀ ਗੱਲ ਕਰਦੇ ਹੋ ਇੱਕ ਸ਼ੁਰੂਆਤ ਕਿੱਥੋਂ ਵੀ ਝਟਕਾ ਕਿੱਥੋਂ ਲੱਗਿਆ ਇਹਦਾ ਝਟਕਾ ਲੱਗਿਆ ਕਲਪਨਾ ਚੋਂ ਮੈਂ ਨਾ ਬਹੁਤ ਕਲਪੇ ਆ ਬਹੁਤ ਜ਼ਿਆਦਾ ਨਿਕੇ ਹੁੰਦੇ ਤੋਂ ਨਾ ਕਿਉਂਕਿ ਉਹ ਤੁਹਾਨੂੰ ਦੱਸਿਆ ਵੀ ਹੈਵੀ ਰਿਲੀਜੀਅਸ ਬੈਕਗ੍ਰਾਉਂਡ ਸੀ ਤਾਂ ਜੰਮਦਿਆਂ ਤੋਂ ਹੀ ਕਰਦੇ ਆ ਨੇ ਜਿਵੇਂ 5-7 ਸਾਲ ਦੇ ਹੋਏ ਜਾਂ ਪਾਣੀ ਬਚਾਉਣ ਦੀ ਰੈਲੀ ਤੇ ਚਲਾ ਜਾ ਜਾਂ ਪੌਦੇ ਲਾਲਾ ਐ ਐਨ ਜੀਓਸ ਤੇ ਬਹੁਤ ਕੰਮ ਕੀਤਾ ਮੈਂ ਤੇ ਮੈਂ ਇੰਨੀਆਂ ਐਨ ਜੀਓਸ ਇੰਨੀਆਂ ਸੰਸਥਾਵਾਂ ਇੰਨੀਆਂ ਗੁਰਦੁਆਰਾ ਕਮੇਟੀਆਂ ਨਾਲ ਕੰਮ ਕਰਕੇ ਦੇਖ ਲਿਆ ਤੇ ਉਸ ਵੇਲੇ ਤੱਕ ਨਾ ਮੈਂ ਮਤਲਬ ਸਿਰੇ ਤੱਕ ਕਲਪ ਗਿਆ ਸੀ ਕਿ ਯਾਰ ਸਾਰੇ ਬੰਦੇ ਨਾ ਇੱਕੋ ਹੀ ਗੱਲ ਕਹਿੰਦੇ ਯੂਥ ਭਵਿੱਖ ਹੈ ਤੁਸੀਂ ਦੇਸ਼ ਦਾ ਫਿਊਚਰ ਹੋ ਤੁਸੀਂ ਦੇਸ਼ ਦਾ ਫਿਊਚਰ ਹੋ ਯੂਥ ਮਾੜਾ ਜਿਹਾ ਆਈਡੀਆ ਦੇ ਦੇ ਉਹ ਤੂੰ ਪੁੱਤ ਸੁਣ ਹਲੇ ਤੇਰੀ ਸੁਣਨ ਦੀ ਉਮਰ ਹੈ ਮੈਂ ਕਿਹਾ ਯਾਰ ਇਹ ਕਿੱਡਾ 도ਗਲਾ ਬੰਨਾ ਹੈ ਅਸੀਂ ਸਾਰਾ ਸਾਲ ਖੜ ਕੇ ਉਦਾਹਰਨਾ ਦਿੰਨੇ ਆ ਸ਼ਹੀਦ ਭਗਤ ਸਿੰਘ ਦੀਆਂ 22 ਸਾਲ ਦੇ ਸ਼ਹੀਦ ਭਗਤ ਸਿੰਘ ਦੇਸ਼ ਨੂੰ ਲੀਡ ਕਰਦੇ ਆ ਤੇ ਅਸੀਂ ਤਾਂ 25 ਸਾਲ ਤੱਕ ਇਲੈਕਸ਼ਨ ਹੀ ਨਹੀਂ ਲੜਨ ਦਿੰਦੇ ਗੱਲਾਂ ਕਰਦੇ ਆ ਸਹਿਬਜਾਦਾ ਫਤਿਹ ਸਿੰਘ ਦੀ 7 ਸਾਲ ਦੇ ਸਹਿਬਜਾਦਾ ਫਤਿਹ ਸਿੰਘ ਨੇ ਔਰੰਗਜ਼ੇਬ ਦੇ ਕਚੂ ਸੂਬੇ ਦੀ ਕਚਹਿਰੀ ਦੇ ਵਿੱਚ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਡਿਬੇਟ ਕੀਤੀ ਤੇ ਅਸੀਂ ਤਾਂ 15 ਸਾਲ 16 ਸਾਲ ਦੇ ਬੱਚੇ ਨੂੰ ਘਰੇ ਬੋਲਣ ਵੀ ਨਹੀਂ ਦਿੰਦੇ ਜੀ ਕਹਿੰਨਾ ਤੇਰੀ ਸੁਣਨ ਦੀ ਉਮਰ ਹੈ ਬਈ ਤੁਹਾਨੂੰ ਲੱਗਦਾ ਕਿਤਨੇ ਕਿਤੇ ਜਿਹੜੇ ਉਹ ਟਾਈਮਾਂ 'ਚ ਜਿੱਦਾਂ ਤੁਸੀਂ ਗੱਲ ਕੀਤੀ ਸਰਦਾਰ ਭਗਤ ਸਿੰਘ ਜੀ ਦੀ ਅੱਜ ਉਹ ਚੀਜ਼ਾਂ ਹੁਣ ਜਿਹੜੀ ਉਮਰ 'ਚ ਤੁਸੀਂ ਇਹ ਗੱਲਾਂ ਕਰ ਰਹੇ ਹੋ ਮੈਨੂੰ ਲੱਗਦਾ ਕਿ ਯੂਥ ਇਹਨਾਂ ਗੱਲਾਂ ਤੇ ਡਿਬੇਟ ਕਰ ਸਕਦੀ ਹੈ ਉਹਨਾਂ ਨੂੰ ਨੌਲੇਜ ਹੀ ਨਹੀਂ ਹੈ ਵੀਰੇ ਉਹ ਉਹੀ ਗੱਲ ਹੈ ਨਾ ਨੌਲੇਜ ਕਿਉਂ ਨਹੀਂ ਹੈ ਕਿ 2 ਸਡਨਲੀ ਉਹਦਾ ਕਾਲਜ ਖਤਮ ਹੋਇਆ ਉਹਨੂੰ ਕਹਤਾ ਚੱਲ ਹੁਣ ਦੁਕਾਨ ਸਾਮ ਫੈਕਟਰੀ ਸਾਮ ਠੀਕ ਹੈ ਕਹਿਣਾ ਚਾਹੀਦਾ ਜਵਾਕ ਨੂੰ 20 ਸਾਲ ਦੀ ਉਮਰ ਮਤਲਬ ਮੈਨੂੰ ਆ ਲੱਗਦਾ ਕਿ ਇੱਕ ਜਵਾਕ ਜਦ 10 12 ਸਾਲ ਦਾ ਹੋਏ ਉਹਦਾ ਦਿਮਾਗ ਚੱਲਣ ਲੱਗ ਜਾਂਦਾ ਹੈ ਕਰੇ ਮੰਮੀ ਪਾਪਾ ਦੀ ਲੜਾਈ ਵੀ ਹੋ ਰਹੀ ਹੈ ਨਾ ਸਾਨੂੰ ਪਤਾ ਹੁੰਦਾ ਮੰਮੀ ਗਲਤ ਹੈ ਪਾਪਾ ਗਲਤ ਹੈ 10 12 ਸਾਲ ਦੀ ਉਮਰ ਚ ਸਭ ਸਮਝ ਆਂਦਾ ਪਰ ਜੇ ਜਵਾਕ ਕਹਿੰਦਾ ਮਾਂ ਨੂੰ ਵੀ ਮਮਾ ਮਾਰਾ ਜਾ ਐਦਾਂ ਨਹੀਂ ਐਦਾਂ ਕਰ ਲੋ ਤਾਂ ਮਾਂ ਦਾ ਜਵਾਬ ਹੁੰਦਾ ਤੂੰ ਸਖਾਏਗਾ ਤੈਨੂੰ ਜੰਮ ਕੇ ਪਾਲ ਕੇ ਐਨਾ ਕਰਤਾ ਹੁਣ ਤੂੰ ਗਿਆਨ ਦੇਂਗਾ ਮਾਂ ਅੱਗੇ ਬੋਲੇਗਾ ਬੱਚੇ ਨੂੰ ਸ਼ੁਰੂ ਤੋਂ ਇਹੀ ਕਿਹਾ ਜਾਂਦਾ ਤੁਸੀਂ 1 ਮੈਂ ਹਰ ਹਰ 7 ਅਰਚ ਮੈਂ ਗੱਲ ਕਰਨਾ ਹੁਣ ਤੁਸੀਂ ਕਿਸੇ ਵੀ 6ਵੀਂ ਤੋਂ 9ਵੀਂ ਕਲਾਸ ਚ ਚਲੇ ਜਾਓ ਪੂਰੇ ਇੰਡੀਆ ਦੀ ਹਰ ਟੀਚਰ ਇਹ ਗੱਲ ਕਹਿ ਰਹੀ ਹੈ ਆ ਸੈਕਸ਼ਨ ਸਭ ਤੋਂ ਮਾੜਾ ਸੈਕਸ਼ਨ ਆਹ ਕਲਾਸ ਸਭ ਤੋਂ ਮਾੜੀ ਕਲਾਸ ਹੈ ਹਰ ਕਲਾਸ ਟੀਚਰ ਇੱਕੋ ਹੀ ਗੱਲ ਕਹਿ ਰਹੀ ਹੈ ਸਾਡੀ ਕਲਾਸ ਸਭ ਤੋਂ ਮਾੜੀ ਸਭ ਠੀਕ ਹੈ ਨਾ ਸਰ ਮੇਰੀ ਵੀ ਮਾੜੀ ਸੀ ਹੈ ਨਾ ਆ ਆ ਦੇਖੋ ਅਪਾ ਮਾੜੀ ਬੈਠਿਆ ਕਿੱਡਾ ਸਕੈਮ ਹੈ ਦੁਨੀਆ ਦੇ ਜਿਹੜੇ ਚੂਟ ਮੈਂ ਆਈਆਈਟੀ ਜਾ ਕੇ ਪੋਚਾਇਆ ਜਵਾਕਰ ਨੂੰ ਕਹਿੰਦੇ ਸਾਡੇ ਵੀ ਸੈਕਸ਼ਨ ਸੈਕਸ਼ਨ ਸਭ ਤੋਂ ਮਾੜੇ ਸੈਕਸ਼ਨ ਦੇ ਉਸ A ਸੈਕਸ਼ਨ ਵਾਲੀ ਉਧਰ ਕਹਿ ਰਹੀ ਉਹ ਮਾੜਾ B ਵਾਲੀ ਕਹਿ ਰਹੀ ਸਭ ਤੋਂ ਮਾੜਾ ਹੈ ਇਹ ਨਾ ਬੱਚਿਆਂ ਨੂੰ ਹੌਲੀ ਹੌਲੀ ਨੀਵਾ ਕਰਦੇ ਆ ਸੀ ਤੁਸੀਂ ਨਲਾਇਕ ਹੋ ਤੁਸੀਂ ਕਿਸੇ लायक ਨਹੀਂ ਹੋ ਇੱਕ ਗੱਲ ਬਹੁਤ ਕਾਮਨ ਹੈ ਪੰਜਾਬ 'ਚ ਉਹ ਜਵਾਕੋ ਜਿਨ੍ਹਾਂ ਨੇ ਕੁਝ ਬਣਨਾ ਹੁੰਦਾ ਨਾ ਉਹਨਾਂ ਦੀ ਸ਼ਕਲਾਂ ਹੀ ਹੋਰ ਹੁੰਦੀਆਂ ਹਾਂ ਮਤਲਬ ਆ ਕੀ ਉਹ ਕਿਹੋ ਜੀਆਂ ਗੱਲਾਂ ਦੂਜੇ ਪਾਸੇ ਜੇ ਇਤਿਹਾਸ ਤੇ ਜਾਈਏ ਤਾਂ ਗੁਰਗੋਬਿੰਦ ਸਿੰਘ ਨੇ ਤਾਂ ਸਾਨੂੰ ਬੱਚਿਆਂ ਨੂੰ ਕਿਹਾ ਵੀ ਤੁਸੀਂ ਖਾਲਸਾ ਇਹੀ ਗੱਲ ਹੈ ਅਸੀਂ ਪੜ੍ਹਾਈ ਕੁਝ ਹੋਰ ਜਾਣਨੇ ਆ ਇੰਪਲੀਮੈਂਟ ਕੁਝ ਹੋਰ ਕਈ ਜਾਣਨੇ ਆ 10 12 ਸਾਲ ਦੇ ਜਵਾਕ ਨੂੰ ਨਾ ਤੋੜ ਦੋ ਉਹਨਾਂ ਦੀ ਸਮਰ ਹੌਲਿਡੇਜ਼ ਹੋਣ 12 ਸਾਲ ਦੇ ਜਵਾਕ ਨੂੰ ਇੰਟਰਨਸ਼ਿਪ ਕਰਨ ਭੇਜ ਦੋ ਮੇਰਾ ਇਹ ਮੰਨਣਾ ਹੈ ਜਿੰਨਾ ਮੇਰੇ ਪਾਪਾ ਨੇ ਮੈਨੂੰ 16 ਸਾਲ ਦੀ ਉਮਰ ਤੋਂ 500 ਰੁਪਏ ਦੇ ਕੇ ਦਿੱਲੀ ਭੇਜਣਾ ਸ਼ੁਰੂ ਕਰਤਾ ਸੀ ਜਾਂ 500 ਦਿੱਲੀ ਵਾਪਸ ਆ ਤੂੰ ਜਾਂਦੇ ਸੀ ਹਾਂਜੀ ਕਿੰਦੇ ਕਿੰਦਾ ਕਰ ਤੁਸੀਂ 500 ਜਵਾਬ ਮੈਨੂੰ ਨਾ ਮੈਨੂੰ ਬੜਾ ਸ਼ੌਂਕ ਹੈਗਾ ਕਿਉਂਕਿ ਮੈਂ 2011 ਚ ਹੋਇਆ 15 16 ਸਾਲ ਦਾ ਉਸ ਵੇਲੇ ਨਾ ਦੇਸ਼ 'ਚ ਬੜਾ ਕੁਝ ਚੱਲ ਰਿਹਾ ਸੀ ਅੰਨ ਆंदोलਨ ਉਸ ਵੇਲੇ ਨਿਰਭਯਾ ਦਾ ਰੇਪ ਕੇਸ ਵੀ ਉਸੇ ਹੀ ਟਾਈਮ ਤੇ ਸੀ ਕਾਮਨਵੈਲਥ ਕੋਟ ਹਟਾਲਾ ਤੇ ਮੈਨੂੰ ਨਾ ਰਾਜਨੀਤੀ ਬੜੀ ਮੈਨੂੰ ਬੜੀ ਇੰਟਰਸਟਿੰਗ ਲੱਗਣ ਲੱਗ ਗਈ ਸੀ ਉਸ ਵੇਲੇ ਤੇ ਮੈਂ ਲੱਗਦਾ ਸੀ ਮੈਂ ਨਾ ਦਿੱਲੀ ਦੇ ਪੋਲਿਟੀਕਲ ਗਲੀਆਂ ਆ ਰਿਆਂ ਜਾ ਕੇ ਬੈਠਾ ਤੇ 500 ਰੁਪਏ ਮਿਲਦਾ ਸੀ ਜੇ ਤੁਸੀਂ ਅੰਦੋਲਨ 'ਚ ਗਏ ਹੁੰਦੇ ਨਾ ਜਾ ਰਹੇ ਹਲੇ ਤਾਂ ਤੁਸੀਂ ਵੀ ਮੰਤਰੀ-ਮੰਤਰੀ ਹੁੰਦੇ ਨਹੀਂ ਮੈਂ ਗਿਆ ਵੀ ਉਹ ਤੋਂ ਬਾਹਲੇ ਨਿੱਕੇ ਸੀ ਪਾਪਾ ਨੇ 500 ਰੁਪਏ ਦੇਣਾ ਤੇ ادਨੋਂ ਨਾ 110 ਰੁਪਏ ਦੀ ਜਰਨਲ ਦੀ ਟਿਕਟ ਹੁੰਦੀ ਸੀ 220 ਦੀ ਆਨ ਜਾਂਦੀ ਟਿਕਟ 80 ਰੁਪਏ ਦਾ ਬੰਗਲਾ ਸਾਹਿਬ ਬੈੱਡ ਹੁੰਦਾ ਸੀ 300 ਰੁਪਈਆ 500 ਰੁਪਏ ਦਾ 50 ਰੁਪਏ ਦਾ ਮੈਟਰੋ ਦਾ ਰੀਚਾਰਜ ਹੁੰਦਾ ਸੀ ਤੇ ਵਧੀਆ ਦੋ ਟਾਈਮ ਬੰਗਲਾ ਦਾ ਸਾਹਿਬ ਦੀ ਰੋਟੀ ਖਾ ਕੇ ਮੈਂ 450 450 ਚ ਆਨ ਜਾਂਨ ਕਰਦਾ ਸੀ ਅੱਜ ਜਾਇਦਾ ওই 5-7000 ਲੱਗ ਜਾਂਦਾ ਇੱਕ ਵਾਰੀ ਦਿੱਲੀ ਜਾ ਕੇ ਆਣਾ ਪਰ ਗੱਲ ਹੈ ਕਿ ਉਹ ਜਦ 500 ਚ ਗਏ ਨਾ ਉਦੋਂ ਸਮਝ ਆ ਗਈ ਉਦੋਂ ਸਮਝ ਆ ਗਈ ਕਿ ਐਕਸਪਲੋਰ ਕਰਨਾ ਕਿੰਨਾ ਜ਼ਰੂਰੀ ਆ ਜੇ ਤੁਸੀਂ ਸ਼ਹਿਰੋਂ ਬਾਹਰ ਨਹੀਂ ਨਿਕਲੇ ਜੇ ਤੁਹਾਡੇ ਸਿਰ ਤੇ ਨਹੀਂ ਪਈ ਤੁਹਾਨੂੰ ਪੈਸਾ ਸਾਂਭਣਾ ਨਹੀਂ ਆਣਾ ਤੁਹਾਨੂੰ ਪੈਸਾ ਕਮਾਉਣਾ ਨਹੀਂ ਆਣਾ ਤੁਹਾਨੂੰ ਦੂਜੇ ਨਾਲ ਗੱਲ ਕਰਨੀ ਨਹੀਂ ਆਣੀ ਅੱਜ ਤੁਹਾਨੂੰ ਇੰਨਾ ਜ਼ਿਆਦਾ ਕੰਫੀਡੈਂਸ ਕਿਉਂ ਹੈ ਕਿਉਂਕਿ ਜਦ ਤੁਸੀਂ ਕਾਲਜ ਦੇ ਫਰਸਟ ইয়ার ਚ ਸੀ ਮੈਨੂੰ ਅੱਜ ਵੀ ਯਾਦ ਆ ਤੁਸੀਂ ਕਾਲਜ ਦੇ ਫਰਸਟ ইয়ার ਚ ਸੀਗੇ ਜਦ ਤੁਸੀਂ 2015 ਇ ਤੁਸੀਂ ਸ਼ੁਰੂ ਕੀਤੀ ਹੈ ਯੂ ਡਿਡ ਨਾਟ ਅਸੈਪਟ ਮਨੀ অর ਥਿੰਗਸ ਤੇ ਉਸ ਵੇਲੇ ਤੁਹਾਡੇ ਖਾਨ ਦੇ ਪੀਸੀਟੀ ਦੇ ਕੀ ਕਰ ਰਹੇ ਸੀ ਜਾਂ ਫੈਕਟਰੀ ਜਾਂਦੇ ਸੀ ਸ਼ਾਮੀ ਜਾਂ ਗੇੜੀਆਂ ਤੇ ਸੀਗੇ ਤੁਸੀਂ ਕੁਝ ਵੱਖਰਾ ਕੀਤਾ ਤੁਸੀਂ ਨਿਕਲੇ ਜਿਹੜਾ ਵੀ ਬੰਦਾ ਘਰੋਂ ਨਿਕਲ ਗਿਆ ਉਹਨੂੰ ਦੁਨੀਆ ਦੀ ਐ ਸਮਝ ਆ ਜਾਣੀ ਕਿਉਂਕਿ ਦਿਮਾਗ ਤਾਂ ਸਾਰਿਆਂ ਨੂੰ ਗੁਰੂ ਪਾਤਸ਼ਾਹ ਨੇ ਸੇਮ ਹੀ ਦਿੱਤਾ। ਹੂੰ ਬਾਣੀ ਕਹਿੰਦੀ ਜੋ ਬ੍ਰਹਿਮੰਡ ਹੈ ਸੋ ਹੀ ਪਿੰਡ ਹੈ। ਜੋ ਖੋਜੇ ਸੋ ਪਾਵੈ। ਜਿੱਡੀ ਤਾਕਤ ਪੂਰੇ ਬ੍ਰਹਿਮੰਡ ਚ ਸੋ ਹੀ ਪਿੰਡ ਹੈ। ਉਹ ਮੇਰੇ ਅੰਦਰ ਹੈ। ਲੱਭਣੀ ਕੀ ਨੂੰ ਹੈ ਜੋ ਖੋਜੇ ਸੋ ਪਾਵੈ। ਹੁਣ ਖੋਜੇਗਾ ਕੌਣ? ਜਿਹੜਾ ਨਿਕਲੂਗਾ। ਕਰਨੋਂ ਨਿਕਲਣਾ ਜ਼ਰੂਰੀ ਹੈ ਬਈ ਅੱਜਕਲ ਯੂਥ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਜ਼ਿੰਦਗੀ ਚ ਕਰਨਾ ਕੀ ਹੈ بڑے ਸਵਾਲ ਮੈਨੂੰ ਆਂਦੇ ਨੇ ਕਿ ਭਾਈ ਕੀ ਕਰੀਏ ਸਮਝ ਹੀ ਨਹੀਂ ਆ ਰਹੀ ਇਹ ਤਾਂ ਸੁਣਿਆ ਹੈ ਕਿ ਹਰ ਬੰਦੇ ਚ ਰੱਬ ਨੇ ਕੋਈ ਨਾ ਕੋਈ ਖੂਬੀ ਪਾ ਕੇ ਭੇਜੀ ਉਹਨੂੰ ਪਛਾਣੀਏ ਕਿਵੇਂ ਮੈਂ ਉਹੀ ਗੱਲ ਹੈ ਨਾ ਵੀ ਕਿਉਂ ਨਹੀਂ ਸਮਝ ਆ ਰਹੀ ਕਿਉਂਕਿ 20 ਸਾਲ ਤੱਕ ਸੋਚਿਆ ਨਹੀਂ 21 ਚ ਕਾਲਜ ਪਾਸ ਹੋਇਆ ਸਮਝ ਨਹੀਂ ਆਈ ਕਰਨਾ ਕੀ ਹੈ ਕਾਲਜ ਤੱਕ ਵੀ ਨਹੀਂ ਸੋਚਿਆ ਮੇਰੇ ਨਾਲ ਵੀ ਐਡੀ ਉਮਰ ਚ ਭਾਈ ਬੱਚੇ ਨੂੰ ਸੋਚ ਲੈਣਾ ਚਾਹੀਦਾ ਕਿ ਮੈਂਸ ਫੀਲਡ ਚ ਜਾਣਾ ਮੈਨੂੰ ਇਹ ਲੱਗਦਾ ਕਿ 8ਵੀਂ 9ਵੀਂ ਦੋਨਾਂ ਤੁਹਾਨੂੰ ਆਪਣੇ ਗੁਣਾਂ ਦੀ ਸਾਂਝ ਹੋਣੀ ਚਾ